ਗੰਗੂ ਬ੍ਰਾਹਮਣ ਇਹ ਨਾਮ ਸੁਣ ਕੇ ਜੋ ਪਹਿਲਾ ਭਾਵ ਦਿਮਾਗ ਵਿੱਚ ਆਉਂਦਾ ਉਹ ਹੈ ਗਦਾਰੀ ਧੋਖਾ ਤੇ ਚਲਾਕੀ ਗੰਗੂ ਨੇ ਛੋਟੇ ਸਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਕਿਸ ਤਰ੍ਹਾਂ ਧੋਖੇ ਨਾਲ ਗ੍ਰਿਫਤਾਰ ਕਰਵਾਇਆ ਇਹ ਤਾਂ ਆਪਾਂ ਸਭ ਜਾਣਦੇ ਹੀ ਹਾਂ 99% ਸੰਗਤ ਇਹ ਨਹੀਂ ਜਾਣਦੀ ਕਿ ਇਹਨਾਂ ਪਾਪਾਂ ਦੇ ਭਾਗੀਦਾਰ ਦਾ ਆਪਣਾ ਅੰਤ ਕਿਵੇਂ ਹੋਇਆ ਕਿਵੇਂ ਜਿਹੜੀਆਂ ਮੋਰਾਂ ਦੀ ਖੁਰਜੀ ਵਿੱਚੋਂ ਉਹ ਘਾੜ ਤਾਂ ਘੜਦਾ ਰਿਹਾ ਅੱਗੇ ਚੱਲ ਕੇ ਉਹੀ ਖੁਰਜੀ ਗੰਗੂ ਦੀ ਦਰਦਨਾਕ ਮੌਤ ਦਾ ਕਾਰਨ ਬਣੀ ਇਹ ਸਭ ਕੁਝ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ ਪਰ ਅੱਗੇ ਵਧਣ ਤੋਂ ਪਹਿਲਾਂ ਸੰਗਤ ਜੀ ਮੈਂ ਹਰ ਵਾਰ ਬੇਨਤੀ ਕਰਦਾ ਹਾਂ ਕਿ ਤੁਸੀਂ ਸਾਡੇ ਕੰਮ ਨੂੰ ਬੜਾ ਸਰਉਂਦੇ ਹੋ ਪਰ ਫਿਰ ਵੀ 90% ਸੰਗਤ ਨੇ ਚੈਨਲ ਸਬਸਕ੍ਰਾਈਬ ਹੀ ਨਹੀਂ ਕੀਤਾ ਹੋਇਆ ਇਸ ਲਈ ਅੱਗੇ ਵਧਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਹੁਣ ਆਪਾਂ ਗੱਲ ਕਰਦੇ ਹਾਂ ਗਦਾਰ ਦੀ ਮੌਤ ਬਾਰੇ ਇਸ ਲਾਲਚ ਵਿੱਚ ਅੰਨਾ ਹੋ ਕੇ ਉਹਨੇ ਮਾਤਾ ਜੀ ਦੇ ਛੋਟੇ ਸਹਬਜਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਸੀ ਅੱਗੇ ਚੱਲ ਕੇ ਮਾਤਾ ਜੀ ਦੀ ਉਹੀ ਮੋਹਰਾਂ ਵਾਲੀ ਖੁਰਜੀ ਉਸ ਪਾਪੀ ਗੰਗੂ ਦੀ ਦਰਦਨਾਕ ਮੌਤ ਦਾ ਕਾਰਨ ਬਣੀ ਦਰਸਲ ਜਦੋਂ ਮਾਤਾ ਗੁਜਰ ਕੌਰ ਜੀ ਨੇ ਕੁੰਮੇ ਮਾਸਕੀ ਤੇ ਲక్ష్ਮੀ ਨਾਮ ਦੀ ਬ੍ਰਾਹਮਣੀ ਤੋਂ ਵਿਦਾ ਲੈਂਦੇ ਹੋਏ ਉਹਨਾਂ ਨੂੰ ਸ਼ੁਕਰਾਨੇ ਵਜੋਂ ਕੁਝ ਮੋਹਰੇ ਤੇ ਗਹਿਣੇ ਦਿੱਤੇ ਸਨ ਤਾਂ ਮਾਤਾ ਜੀ ਦੀ ਮੋਹਰਾਂ ਵਾਲੀ ਖੁਰਜੀ ਤੇ ਗੰਗੂ ਦੀ ਨਿਗਾ ਬੇਈਮਾਨ ਹੋ ਗਈ। ਇਸੇ ਕਰਕੇ ਉਹ ਹਕੂਮਤ ਦੇ ਬਾਗਿਆਂ ਨੂੰ ਆਪਣੇ ਘਰੇ ਲੈ ਕੇ ਆਇਆ ਸੀ। ਨਹੀਂ ਤਾਂ ਇਹੋ ਜਿਹਾ ਹੀ ਲੂਣ ਹਰਾਮੀ ਨੂੰ ਗੁਰੂ ਪਰਿਵਾਰ ਨਾਲ ਕੋਈ ਹਮਦਰਦੀ ਥੋੜੀ ਸੀ ਤੇ ਉਸੇ ਰਾਤ ਜਦੋਂ ਥੱਕੇ ਟੁੱਟੇ ਮਾਤਾ ਜੀ ਦੀ ਅੱਖ ਲੱਗ ਗਈ ਤਾਂ ਗੰਗੂ ਨੇ ਉਹ ਖੁਰਜੀ ਉੱਥੋਂ ਖਸਕਾ ਲਈ ਤੇ ਬਾਹਰ ਕਿਸੇ ਥਾਂ ਤੇ ਲਿਆ ਕੇ ਜ਼ਮੀਨ ਵਿੱਚ ਗੱਡ ਦਿੱਤੀ। ਤੇ ਜਦੋਂ ਮਾਤਾ ਜੀ ਨੇ ਗੰਗੂ ਤੋਂ ਉਸ ਮੋਹਰਾਂ ਵਾਲੀ ਖੁਰਜੀ ਬਾਰੇ ਪੁੱਛਿਆ ਤਾ ਗੰਗੂ ਪੜ ਕੋਠਿਆ ਕਿਉਂਕਿ ਹੁਣ ਗੁਰ ਪਰਿਵਾਰ ਦੇ ਜੀਆਂ ਤੋਂ ਪਿੱਛਾ ਛਡਾਉਣ ਲਈ ਗੰਗੂ ਨੂੰ ਕੋਈ ਬਹਾਨਾ ਚਾਹੀਦਾ ਸੀ ਕਿਉਂਕਿ ਆਪਣੇ ਜਿਹੜੇ ਕੰਮ ਨੂੰ ਸਿਰੇ ਚੜਾਉਣ ਲਈ ਉਹ ਮਾਤਾ ਜੀ ਦੇ ਬੱਚਿਆਂ ਨੂੰ ਆਪਣੇ ਘਰੇ ਲਿਆਇਆ ਸੀ ਉਹ ਕੰਮ ਪੂਰਾ ਹੋ ਚੁੱਕਿਆ ਸੀ ਸੋ ਮਾਤਾ ਜੀ ਦੇ ਸਹਿਤ ਸੁਭਾਏ ਖੁਰਜੀ ਬਾਰੇ ਮਾੜਾ ਜਿਹਾ ਪੁੱਛਣ ਤੇ ਹੀ ਕਹਿੰਦਾ ਇੱਕ ਤਾਂ ਮੈਂ ਆਪਣੇ ਸਾਰੇ ਪਰਿਵਾਰ ਦੀ jaan ਦਾਤੇ ਲਾ ਕੇ ਤੁਹਾਨੂੰ ਹਕੂਮਤ ਦੇ ਬਾਗੀਆਂ ਤੋਂ ਆਪਣੇ ਘਰੇ ਬਣਾ ਦਿੱਤੀ ਹੋਈ ਐ ਉੱਤੇ ਤੁਸੀਂ ਮੇਰੇ ਤੇ ਹੀ ਚੋਰੀ ਦਾ ਇਲਜ਼ਾਮ ਲਾ ਰਹੇ ਹੋ ਇਹ ਕਹਿ ਕੇ ਗੰਗੂ ਮਾਤਾ ਜੀ ਤੇ ਸਹਬਜ਼ਾਦਿਆਂ ਨੂੰ ਘਰ ਦੇ ਇੱਕ ਕਮਰੇ 'ਚ ਬੰਦ ਕਰਕੇ ਸਿੱਧਾ ਜਾ ਪਹੁੰਚਿਆ ਮੋਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਕੋਲ ਤੇ ਸ਼ਿਕਾਇਤ ਕਰਕੇ ਬਜ਼ੁਰਗ ਮਾਤਾ ਜੀ ਤੇ ਮਾਸੂਮ ਸਹਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ ਇਸ ਤੋਂ ਬਾਅਦ ਅੱਗੇ ਦੀ ਅੱਗੇ ਕੀ ਹੋਇਆ ਕਿਵੇਂ ਕਿਵੇਂ ਇਨ੍ਹਾਂ ਮਹਾਨ ਸ਼ਹਾਦਤਾਂ ਦੀ ਦਾਸਤਾਨ ਅੱਗੇ ਵਧੀ ਉਹ ਸਭ ਤਾਂ ਆਪਾਂ ਜਾਣਦੇ ਹੀ ਹਾਂ ਪਰ ਜਦੋਂ ਜਾਨੀ ਖਾਂ ਤੇ ਮਾਨੀ ਖਾਂ ਸਹਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਸਰਹੰਦ ਲੈ ਕੇ ਗਏ ਤਾਂ ਮਾਤਾ ਜੀ ਤੋਂ ਸੁਨੇ ਬਿਆਨਾਂ ਦੇ ਆਧਾਰ ਤੇ ਜਾਨੀ ਖਾਨ ਤੇ ਮਾਨੀ ਖਾਨ ਨੇ ਵਜ਼ੀਰ ਖਾਨ ਨੂੰ ਦੱਸਿਆ ਕਿ ਮਾਤਾ ਜੀ ਕੋਲ ਇੱਕ ਮੋਹਰਾਂ ਵਾਲੀ ਖੁਰਜੀ ਵੀ ਸੀ ਜਿਸ ਨੂੰ ਗੰਗੂ ਨੇ ਚੋਰੀ ਕਰ ਲਿਆ ਹੈ ਗੰਗੂ ਆਪ ਤਾਂ ਘਰੇ ਬੈਠਾ ਹਕੂਮਤ ਦੇ ਦਸੂਣ ਫੜਵਾ ਕੇ ਮਨ ਹੀ ਮਨ ਵੱਡੇ ਵੱਡੇ ਸਰਕਾਰੀ ਇਨਾਮਾਂ ਦੀ ਆਸ ਲਈ ਬੈਠਾ ਸੀ ਇਨਾਮ ਤਾਂ ਕੀ ਮਿਲਣਾ ਸੀ ਵਜ਼ੀਰ ਖਾਨ ਨੇ ਜਾਨੀ ਖਾਨ ਤੇ ਮਾਨੀ ਖਾਨ ਨੂੰ ਉਹ ਖੁਰਜੀ ਵੀ ਗੰਗੂ ਤੋਂ ਬੁਸ਼ੂਲ ਕਰਕੇ ਸਾਰੀ ਰਕਮ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਨਾ ਹੁਕਮ ਦੇ ਦਿੱਤਾ ਪਰ ਜਦੋਂ ਲਾਲ ਜੀ ਗੰਗੂ ਇਹ ਨਾ ਮੰਨਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੈ ਤਹਿਲਕਾਰਾਂ ਨੇ ਉਹਨੂੰ ਕੋਤਵਾਲੀ 'ਚ ਲਿਜਾ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਆਖਿਰਕਾਰ ਕੁੱਟ ਤੋਂ ਬਚਣ ਲਈ ਉਸ ਡਰਪੋਕ ਨੇ ਕਬੂਲ ਕਰ ਲਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੀ ਹੈ। ਉਹਨੇ ਸਵੇਰ ਤੋਂ ਸ਼ਾਮ ਤੱਕ ਕਈ ਥਾਵਾਂ ਤੇ ਨਿਸ਼ਾਨਦੇਹੀ ਕਰਵਾ ਕੇ ਖੱਡੇ ਪਟਵਾ ਦਿੱਤੇ। ਪਰ ਖੁਰਜੀ ਕਿਤੋਂ ਨਾ ਲੱਭੀ। ਗਿਆਨੀ ਸੋਹਣ ਸਿੰਘ ਸ਼ੀਤਲ ਲਿਖਦੇ ਹਨ ਕਿ ਮਾਸੂਮ ਸਾਹਿਬ ਜਦਿਆਂ ਦੀ ਸ਼ਹਾਦਤ ਦਾ ਗੰਗੂ ਦੇ ਦਿਮਾਗ ਤੇ ਐਨਾ ਡੂੰਘਾ ਅਸਰ ਹੋਇਆ ਸੀ ਕਿ ਉਹ ਆਪਣੇ ਹੋਸ਼-ਹਵਾਸ ਖੋ ਬੈਠਾ ਸੀ। ਕੁਝ ਲਿਖਦੇ ਹਨ ਕਿ ਇਹ ਤਾਂ ਹੋਣਾ ਹੀ ਸੀ। ਗੰਗੂ ਨੂੰ ਆਪਣੀ ਕਰਨੀ ਦਾ ਫਲ ਮਿਲਿਆ। ਮੌਕੇ ਦੀ ਗੱਲ ਇਹ ਹੈ ਕਿ ਸਾਹਿਬ ਜਾਦਿਆਂ ਦੀ ਸ਼ਹਾਦਤ ਤੋਂ ਬਾਅਦ ਗੰਗੂ ਦੀ ਹਾਲਤ ਬਾਗਲਾਂ ਵਰਗੀ ਹੋ ਗਈ ਸੀ ਤੇ ਇਸੇ ਕਰਕੇ ਗੱਲ ਉਹਦੇ ਦਿਮਾਗ ਚੋਂ ਨਿਕਲ ਗਈ ਸੀ ਕਿ ਉਹਨੇ ਖੁਰਜੀ ਕਿਹੜੀ ਥਾਂ ਤੇ ਦੱਬੀ ਐ ਪਰ ਜਾਨੀਖਾ ਤੇ ਮਾਨੀਖਾ ਨੂੰ ਲੱਗ ਰਿਹਾ ਸੀ ਕਿ ਗੰਗੂ ਜਾਣ ਬੁੱਝ ਕੇ ਉਹਨਾਂ ਨੂੰ ਮੂਰਖ ਬਣਾ ਰਿਹਾ ਹੈ ਸੋ ਉਹਨਾਂ ਦੇ ਇਸ਼ਾਰੇ ਤੇ ਅਹਿਲਕਾਰਾਂ ਨੇ ਗੰਗੂ ਨੂੰ ਕੋਤਵਾਲੀ ਚ ਪੁੱਠਾ ਲਮਕਾ ਲਿਆ ਤੇ ਕੁਟਾਪਾ ਚਾੜਨਾ ਸ਼ੁਰੂ ਕਰਤਾ ਤਿੰਨ ਚਾਰ ਦਿਨ ਤੱਕ ਉਸ ਭੁੱਖੇ ਤੇ ਹਾਇਏ ਨੂੰ ਕੁੱਟ ਪੈਂਦੀ ਰਹੀ ਉਹਨੂੰ ਵਾਰ-ਵਾਰ ਕਿਹਾ ਜਾ ਰਿਆ ਸੀ ਕਿ ਜੇ ਆਪਣੀ ਜਾਨ ਬਚਾਉਣੀ ਹੈ ਤਾਂ ਦੱਸ ਦੇ ਖੁਰਜੀ ਕਿੱਥੇ ਲੁਕੋਈ ਹੈ ਪਰ ਉਹ ਦੱਸਦਾ ਤਾਂ ਤਾਂ ਜੇ ਉਹਨੂੰ ਪਤਾ ਹੁੰਦਾ ਤਿੰਨ ਚਾਰ ਦਿਨ ਤੱਕ ਰੱਜ ਕੇ ਹੱਥ ਹੌਲਾ ਕਰਨ ਤੋਂ ਬਾਅਦ ਵੀ ਜਦੋਂ ਕੁਝ ਪਤਾ ਨਾ ਚੱਲਿਆ ਤਾਂ ਅਹਿਲਕਾਰ ਵੀ ਦੂਜੇ ਕੰਮਾਂ 'ਚ ਰੁੱਝ ਗਏ ਤੇ ਗੰਗੂ ਠੰਡ ਦੇ ਦਿਨਾਂ ਵਿੱਚ ਲਹੂ ਲਹਾਨ ਹੋਏ ਕੋਤਵਾਲੀ 'ਚ ਹੀ ਇੱਕ ਨੁੱਕਰ 'ਚ ਪਿਆ ਤੜਫਦਾ ਰਿਹਾ ਤੇ ਨਰਕਾਂ 'ਚ ਜਾਣ ਤੋਂ ਪਹਿਲਾਂ ਉਹਨੇ ਕਈ ਦਿਨਾਂ ਤੱਕ ਇਸੇ ਧਰਤੀ ਤੇ ਹੀ ਨਰਕ ਭੋਗਿਆ ਤੇ ਫਿਰ ਉੱਥੇ ਪਏ ਪਏ ਦੀ ਹੀ ਕਦੋਂ ਟੜਫਦੇ ਹੋਏ ਜਾਨ ਨਿਕਲ ਗਈ ਇਹ ਤਾਂ ਫਿਰ ਬਾਅਦ ਵਿੱਚ ਹੀ ਪਤਾ ਲੱਗਾ ਜਦੋਂ ਪਾਪੀਆਂ ਦੇ ਸ਼ਹਿਰ ਸਰਹੰਦ ਦੇ ਬਾਬਾ ਬੰਦਾ ਸਿੰਘ ਬਹਾਦਰ ਦਾ ਕਹਿਰ ਆਪਰੇ ਆ ਤਾਂ ਪਾਪੀ ਗੰਗੂ ਦਾ ਪਿੰਡ ਵੀ ਕਿੱਥੇ ਬਚਣਾ ਸੀ ਸਿੰਘਾਂ ਨੇ ਪਿੰਡ ਥੇੜੀ ਤੇ ਹਮਲਾ ਕਰਕੇ ਉਹ ਸਾਰੇ ਘਰ ਤਹਸਨੈਸ ਕਰ ਦਿੱਤੇ ਜੋ ਗੁਰੂ ਘਰ ਦੇ ਵਿਰੋਧੀ ਸਨ ਸੋ ਇਸ ਤਰ੍ਹਾਂ ਟੜਫ ਟੜਫ ਕੇ ਉਸ ਪਾਪੀ ਦਾ ਅੰਤ ਹੋਇਆ ਤੇ ਸਹਬ ਜਾਦਿਆਂ ਨੂੰ ਮਾਰਨ ਵਾਲੇ ਵजीर खान ਦਾ ਅੰਤ ਕਿਵੇਂ ਹੋਇਆ ਤੁਸੀਂ ਇਸੇ ਚੈਨਲ ਤੇ ਇਹ ਵੀਡੀਓ ਦੇਖ ਸਕਦੇ ਹੋ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ